ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਸੰਗਲਾਦੀਪ ਨਾਮ ਦੇ ਰਾਜ ਵਿੱਚ ਰਾਜਾ ਖੜਗ ਸੈਨ ਦਾ ਰਾਜ ਸੀ। ਉਹ ਬਹੁਤ ਹੀ ਚੰਗਾ ਰਾਜਾ ਸੀ। ਉਸ ਰਾਜੇ ਦੀ ਰਾਣੀ ਦਾ ਦਾ ਨਾਮ ਰੂਪਵਤੀ ਸੀ ਤੇ ਉਸ ਦੇ ਦੋ ਪੁੱਤਰ ਵੀ ਸਨ, ਰੂਪ ਤੇ ਬਸੰਤ। ਇੱਕ ਦਿਨ ਰਾਜੇ ਦੀ ਪਿਆਰੀ ਰਾਣੀ ਰੂਪਵਤੀ ਬਿਮਾਰ ਹੋ ਗਈ। ਦਰਬਾਰ ਦੇ ਹਕੀਮਾਂ ਨੇ ਬੜਾ ਜ਼ੋਰ ਲਾਇਆ, ਪਰ ਰਾਣੀ ਨੂੰ ਬਚਾ ਨਾ ਸਕੇ। ਰਾਣੀ ਮਰ ਗਈ। ਰਾਜਾ ਖੜਗ ਸੈਨ ਬਹੁਤ ਦੁਖੀ ਹੋਇਆ। ਰੂਪ ਤੇ ਬਸੰਤ ਵੀ ਮਾਂ ਦੇ ਵਿਛੋੜੇ ਵਿੱਚ ਸੁੱਕ ਗਏ। ਸਮਾਂ ਬੀਤਦਾ ਗਿਆ, ਰੂਪ ਤੇ ਬਸੰਤ ਵੱਡੇ ਹੋ ਗਏ। ਰੂਪ ਨੂੰ ਸ਼ਿਕਾਰ ਖੇਡਣ ਦਾ ਸ਼ੌਂਕ ਸੀ ਤੇ ਬਸੰਤ ਨੂੰ ਕਬੂਤਰ ਉਡਾਉਣ ਦਾ। ਰਾਜੇ ਨੇ ਆਪਣਾ ਦੁੱਖ ਦੱਬ ਲਿਆ ਸੀ, ਪਰ ਮਹਿਲ ਅਜੇ ਵੀ ਸੁੰਨਾ ਸੀ। ਦਰਬਾਰੀਆਂ ਨੇ ਰਾਜੇ ਨੂੰ ਸਲਾਹ ਦਿੱਤੀ, ਮਹਾਰਾਜ, ਰਾਣੀ ਦੇ ਜਾਣ ਤੋਂ ਬਾਅਦ ਰਾਜ ਮਹਿਲ ਸੁੰਨਾ ਹੋ ਗਿਆ ਹੈ। ਤੁਸੀਂ ਦੁਬਾਰਾ ਵਿਆਹ ਕਰ ਲਓ। ਪਹਿਲਾਂ ਤਾਂ ਰਾਜੇ ਨੇ ਨਾਂਹ ਕਰ ਦਿੱਤੀ। ਦਰਬਾਰੀਆਂ ਦੇ ਵਾਰ-ਵਾਰ ਕਹਿਣ ਤੇ ਤੇ ਰਾਜਾ ਮੰਨ ਗਿਆ। ਰਾਜੇ ਦਾ ਵਿਆਹ ਚੰਦਰਵਤੀ ਨਾਮ ਦੀ ਇੱਕ ਨੌਜਵਾਨ ਖੂਬਸੂਰਤ ਰਾਣੀ ਨਾਲ ਹੋਇਆ। ਇੱਕ ਦਿਨ ਰਾਜਾ ਆਪਣੇ ਦਰਬਾਰ ਵਿੱਚ ਸੀ ਤੇ ਬਸੰਤ ਕਬੂਤਰਾਂ ਨਾਲ ਖੇਡ ਰਿਹਾ ਸੀ। ਇੱਕ ਕਬੂਤਰ ਉੱਡ ਕੇ ਚੰਦਰਵਤੀ ਦੇ ਬਾਗ ਵਿੱਚ ਆ ਗਿਆ। ਚੰਦਰਵਤੀ ਨੇ ਕਬੂਤਰ ਫੜਿਆ ਤੇ ਬਸੰਤ ਨੂੰ ਬੁਲਾਇਆ। ਜਦੋਂ ਬਸੰਤ ਆਇਆ ਤਾਂ ਚੰਦਰਵਤੀ ਨੇ ਬਸੰਤ ਨੂੰ ਕਿਹਾ, ਬਸੰਤ, ਤੂੰ ਕਿੰਨਾ ਸੋਹਣਾ ਹੈ। ਜਦ ਮੈਂ ਤੈਨੂੰ ਵੇਖਦੀ ਹਾਂ, ਮੇਰਾ ਦਿਲ ਧੜਕਣਾ ਭੁੱਲ ਜਾਂਦਾ ਹੈ। ਬਸੰਤ ਹੱਕਾ-ਬੱਕਾ ਰਹਿ ਗਿਆ। ਮਾਤਾ ਜੀ, ਇਹ ਕੀ ਕਹਿ ਰਹੇ ਹੋ ਤੁਸੀਂ? ਮੈਂ ਤੁਹਾਡਾ ਪੁੱਤਰ ਹਾਂ। ਚੰਦਰਵਤੀ ਮੁਸਕਰਾਈ। ਨਾ ਮੈਂ ਤੈਨੂੰ ਜਨਮ ਦਿੱਤਾ, ਨਾ ਗੋਦ ਖਿਡਾਇਆ। ਮੈਂ ਤੇਰੀ ਮਾਂ ਨਹੀਂ ਹਾਂ। ਬਸੰਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਪਾਪ ਹੈ ਮਾਤਾ ਜੀ, ਮੈਨੂੰ ਮਾਫ਼ ਕਰੋ। ਚੰਦਰਵਤੀ ਨੇ ਅੱਖਾਂ ਵਿੱਚ ਗੁੱਸਾ ਭਰ ਲਿਆ। ਜੇ ਤੂੰ ਮੈਨੂੰ ਠੁਕਰਾਏਂਗਾ ਤਾਂ ਤੈਨੂੰ ਇਸ ਦਾ ਨਤੀਜਾ ਭੁਗਤਣਾ ਪਵੇਗਾ। ਬਸੰਤ ਚੁੱਪਚਾਪ ਮਹਿਲੋਂ ਨਿਕਲ ਗਿਆ, ਪਰ ਚੰਦਰਵਤੀ ਦਾ ਹੰਕਾਰ ਭੜਕ ਗਿਆ ਸੀ। ਸ਼ਾਮ ਹੋਈ, ਰਾਜਾ ਦਰਬਾਰ ਤੋਂ ਪਰਤਿਆ। ਚੰਦਰਵਤੀ ਨੇ ਹੰਝੂਆਂ ਨਾਲ ਚਿਹਰਾ ਢੱਕ ਲਿਆ ਤੇ ਕਹਿਣ ਲੱਗੀ, ਰਾਜਨ, ਤੁਹਾਡੇ ਪੁੱਤਰ ਬਸੰਤ ਨੇ ਮੇਰੇ ਨਾਲ ਗਲਤ ਕੀਤਾ ਹੈ। ਰਾਜਾ ਖੜਗ ਸੈਨ ਗੁੱਸੇ ਨਾਲ ਅੱਗ ਵਾਂਗ ਭੜਕ ਉੱਠਿਆ। ਬਿਨਾਂ ਸੁਣੇ, ਬਿਨਾਂ ਸੋਚੇ ਉਸਨੇ ਬਸੰਤ ਨੂੰ ਦਰਬਾਰ ਵਿੱਚ ਬੁਲਾਇਆ ਤੇ ਕਿਹਾ, ਤੈਨੂੰ ਹੁਣ ਇਸ ਦੇਸ਼ ਤੋਂ ਨਿਕਲਣਾ ਪਵੇਗਾ। ਤੂੰ ਮੇਰਾ ਪੁੱਤਰ ਨਹੀਂ। ਰੂਪ ਨੇ ਪਿਤਾ ਦੇ ਅੱਗੇ ਹੱਥ ਜੋੜੇ, ਪਿਤਾ ਜੀ, ਬਸੰਤ ਬੇਕਸੂਰ ਹੈ। ਪਰ ਰਾਜੇ ਦੇ ਦਿਲ 'ਚ ਜ਼ਹਿਰ ਘੁਲ ਚੁੱਕਿਆ ਸੀ। ਬਸੰਤ ਨੇ ਅੱਗੋਂ ਕੁਝ ਨਾ ਕਿਹਾ, ਸਿਰਫ ਆਪਣੇ ਸ਼ਹਿਰ ਵੱਲ ਵੇਖਿਆ ਤੇ ਚੁੱਪਚਾਪ ਘੋੜੇ ਤੇ ਚੜ੍ਹ ਗਿਆ। ਰੂਪ ਵੀ ਪਿੱਛੇ ਆਇਆ। ਉਸਨੇ ਕਿਹਾ, ਵੀਰੇ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਮੈਂ ਤੇਰੇ ਨਾਲ ਚੱਲਾਂਗਾ। ਬਸੰਤ ਬੋਲਿਆ, ਨਾ ਰੂਪ, ਇਹ ਮੇਰੀ ਕਿਸਮਤ ਹੈ। ਰੂਪ ਨੇ ਜਿੱਦ ਨਾਲ ਕਿਹਾ, ਫਿਰ ਮੇਰੀ ਕਿਸਮਤ ਵੀ ਤੇਰੇ ਨਾਲ ਹੀ ਜਾਵੇਗੀ। ਦੋਵੇਂ ਜੰਗਲਾਂ ਵੱਲ ਨੂੰ ਤੁਰ ਪਏ। ਉਹਨਾਂ ਨੂੰ ਭੁੱਖ, ਪਿਆਸ, ਠੰਡ ਲੱਗੀ, ਪਰ ਉਹਨਾਂ ਦੀ ਹਿੰਮਤ ਕਦੇ ਨਾ ਟੁੱਟੀ। ਜੰਗਲ ਵਿੱਚ ਇੱਕ ਰਾਤ ਬਸੰਤ ਨੂੰ ਸੱਪ ਨੇ ਡੱਸ ਲਿਆ। ਉਹ ਬੇਹੋਸ਼ ਹੋ ਗਿਆ। ਰੂਪ ਨੇ ਸੋਚਿਆ ਕਿ ਵੀਰ ਮਰ ਗਿਆ ਹੈ। ਉਹ ਕਫਨ ਦੀ ਭਾਲ ਲਈ ਤੁਰ ਪਿਆ। ਤੁਰਦਿਆਂ ਤੁਰਦਿਆਂ ਰੂਪ ਮਿਸਰ ਦੇ ਸ਼ਹਿਰ ਪਹੁੰਚ ਗਿਆ। ਉੱਥੋਂ ਅਜੀਬ ਰਿਵਾਜ ਸੀ ਕਿ ਰਾਜੇ ਦੇ ਮਰਨ ਮਗਰੋਂ ਜਿਹੜਾ ਯਾਤਰੀ ਵੀ ਪਹਿਲਾਂ ਅੰਦਰ ਆਵੇਗਾ, ਉਹ ਰਾਜਾ ਬਣੇਗਾ, ਤੇ ਇਸ ਤਰ੍ਹਾਂ ਰੂਪ ਮਿਸਰ ਦਾ ਰਾਜਾ ਬਣ ਗਿਆ ਤੇ ਉਸ ਨੂੰ ਕੁਝ ਸਮੇਂ ਲਈ ਕੰਮਾਂ-ਕਾਰਾਂ ਨੇ ਵਿਅਸਤ ਕਰ ਦਿੱਤਾ ਤੇ ਉਹ ਬਸੰਤ ਬਾਰੇ ਭੁੱਲ ਗਿਆ। ਉਧਰ ਜੰਗਲ ਵਿੱਚ ਇੱਕ ਮੰਗਲਨਾਥ ਨਾਮ ਦਾ ਜੋਗੀ ਲੰਘ ਰਿਹਾ ਸੀ। ਉਸਨੇ ਬਸੰਤ ਨੂੰ ਵੇਖਿਆ, ਬੂਟੀਆਂ ਨਾਲ ਇਲਾਜ ਕੀਤਾ ਤੇ ਉਸ ਨੂੰ ਜਿੰਦਾ ਕਰ ਦਿੱਤਾ। ਬਸੰਤ ਸੱਤ ਸਾਲ ਜੋਗੀ ਦੇ ਨਾਲ ਰਿਹਾ। ਫਿਰ ਇੱਕ ਦਿਨ ਸ਼ਿਕਾਰ ਤੇ ਨਿਕਲਿਆ। ਜਦੋਂ ਸ਼ਾਮ ਹੋਈ ਤਾਂ ਇੱਕ ਸ਼ਹਿਰ ਦੇ ਬਾਹਰ ਪਹੁੰਚਿਆ। ਉਹ ਅੰਦਰ ਜਾਣਾ ਚਾਹੁੰਦਾ ਸੀ, ਪਰ ਅੱਗੋਂ ਚੌਕੀਦਾਰ ਬੋਲਿਆ, ਰਾਜੇ ਦਾ ਹੁਕਮ ਹੈ, ਦਰਵਾਜ਼ਾ ਰਾਤ ਨੂੰ ਨਹੀਂ ਖੁੱਲ੍ਹਦਾ, ਕਿਉਂਕਿ ਇੱਥੇ ਆਦਮਖੋਰ ਸ਼ੇਰ ਆਉਂਦਾ ਹੈ। ਬਸੰਤ ਬੋਲਿਆ, ਮੈਂ ਕਿਸੇ ਸ਼ੇਰ ਤੋਂ ਨਹੀਂ ਡਰਦਾ। ਰਾਤ ਨੂੰ ਸ਼ੇਰ ਆਇਆ। ਬਸੰਤ ਨੇ ਤਲਵਾਰ ਖਿੱਚੀ, ਇੱਕੋ ਵਾਰ ਵਿੱਚ ਸ਼ੇਰ ਨੂੰ ਮਾਰ ਸੁੱਟਿਆ। ਪਰ ਸਵੇਰੇ ਜਦੋਂ ਕੋਤਵਾਲ ਆਇਆ ਤਾਂ ਉਸ ਦੇ ਅੰਦਰ ਇਨਾਮ ਦਾ ਲਾਲਚ ਜਾਗਿਆ। ਉਸਨੇ ਬਸੰਤ ਨੂੰ ਬੇਹੋਸ਼ ਕਰਕੇ ਖਤਾਨਾ ਵਿੱਚ ਸੁੱਟ ਦਿੱਤਾ ਤੇ ਆਪ ਬਹਾਦਰੀ ਦਾ ਇਨਾਮ ਲੈ ਲਿਆ। ਬਸੰਤ ਜਿਉਂਦਾ ਸੀ। ਇੱਕ ਘੁਮਿਆਰ ਨੇ ਉਸ ਨੂੰ ਵੇਖਿਆ ਤੇ ਆਪਣੇ ਘਰ ਲੈ ਗਿਆ। ਘੁਮਿਆਰ ਨੇ ਉਸ ਦਾ ਇਲਾਜ ਕੀਤਾ ਤੇ ਪੁੱਤਰ ਵਾਂਗ ਪਾਲਿਆ। ਇੱਕ ਦਿਨ ਬਸੰਤ ਬਾਜ਼ਾਰ ਵਿੱਚ ਜਾ ਰਿਹਾ ਸੀ। ਉਸ ਨੂੰ ਉੱਥੇ ਕੋਤਵਾਲ ਨੇ ਵੇਖ ਲਿਆ। ਕੋਤਵਾਲ ਨੇ ਇਨਾਮ ਲਈ ਕੀਤੇ ਧੋਖੇ ਦੀ ਗੱਲ ਨੂੰ ਲੁਕਾਉਣ ਲਈ ਬਸੰਤ ਤੇ ਚੋਰੀ ਦਾ ਇਲਜ਼ਾਮ ਲਗਾ ਕੇ ਬਸੰਤ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ। ਦਿਨ ਬੀਤਦੇ ਗਏ। ਇੱਕ ਦਿਨ ਇੱਕ ਸੌਦਾਗਰ ਰਾਜੇ ਕੋਲ ਆਇਆ। ਉਸਨੇ ਕਿਹਾ, ਰਾਜਾ ਜੀ, ਮੇਰਾ ਜਹਾਜ਼ ਫਸਿਆ ਹੋਇਆ ਹੈ। ਸਮੁੰਦਰ ਕਿਸੇ ਦੀ ਬਲੀ ਮੰਗਦਾ ਹੈ। ਰਾਜੇ ਨੇ ਸੌਦਾਗਰ ਦੀ ਮਦਦ ਲਈ ਕੋਤਵਾਲ ਨੂੰ ਇੱਕ ਕੈਦੀ ਸੌਦਾਗਰ ਨੂੰ ਦੇਣ ਲਈ ਕਿਹਾ, ਤਾਂ ਜੋ ਉਹ ਬਲੀ ਦੇ ਕੇ ਆਪਣਾ ਜਹਾਜ਼ ਤੋਰ ਸਕੇ। ਕੋਤਵਾਲ ਨੇ ਮੌਕਾ ਵੇਖਿਆ। ਉਹ ਬਸੰਤ ਨੂੰ ਗਲੋਂ ਲਾਉਣ ਨੂੰ ਫਿਰਦਾ ਸੀ। ਉਸਨੇ ਬਸੰਤ ਨੂੰ ਸੌਦਾਗਰ ਨਾਲ ਭੇਜ ਦਿੱਤਾ। ਜਹਾਜ਼ ਤੇ ਬਸੰਤ ਨੇ ਆਪਣੀ ਅਕਲ ਨਾਲ ਜਹਾਜ਼ ਦਾ ਇੰਜਣ ਠੀਕ ਕਰ ਦਿੱਤਾ। ਬਿਨਾਂ ਬਲੀ ਤੋਂ ਹੀ ਜਹਾਜ਼ ਤੁਰ ਗਿਆ। ਸੌਦਾਗਰ ਬਹੁਤ ਪ੍ਰਭਾਵਿਤ ਹੋਇਆ ਤੇ ਬਸੰਤ ਨੂੰ ਪੁੱਤਰ ਵਾਂਗ ਰੱਖ ਲਿਆ। ਚੱਲਦਾ ਚੱਲਦਾ ਜਹਾਜ਼ ਕਾਮਰੂਪ ਪਹੁੰਚਿਆ। ਉੱਥੋਂ ਦੀ ਸ਼ਹਿਜ਼ਾਦੀ ਚੰਦਰ ਬਦਨ ਨੇ ਬਸੰਤ ਨੂੰ ਵੇਖਿਆ ਤੇ ਉਸ ਨੂੰ ਬਸੰਤ ਨਾਲ ਪਿਆਰ ਹੋ ਗਿਆ।
ਬਸੰਤ ਨੂੰ ਵੀ ਉਹ ਪਸੰਦ ਆ ਗਈ ਤੇ ਦੋਵਾਂ ਨੇ ਵਿਆਹ ਕਰਵਾ ਲਿਆ। ਪਰ ਸੌਦਾਗਰ ਦੇ ਦਿਲ ਵਿੱਚ ਲਾਲਚ ਦਾ ਜ਼ਹਿਰ ਚੜ੍ਹ ਗਿਆ। ਉਹ ਚੰਦਰ ਬਦਨ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਬਸੰਤ ਨੂੰ ਰਾਹ 'ਚੋਂ ਹਟਾਉਣ ਲਈ ਉਸਨੇ ਬਸੰਤ ਨੂੰ ਜਹਾਜ਼ ਤੋਂ ਧੱਕਾ ਦੇ ਦਿੱਤਾ। ਬਸੰਤ ਸਮੁੰਦਰ ਵਿੱਚ ਡੁੱਬ ਰਿਹਾ ਸੀ, ਪਰ ਉਸਨੇ ਹਿੰਮਤ ਨਹੀਂ ਹਾਰੀ। ਉਸਨੇ ਇੱਕ ਮਗਰਮੱਛ ਨੂੰ ਹੱਥ ਪਾ ਲਿਆ ਤੇ ਮਗਰਮੱਛ ਉਸ ਨੂੰ ਕੰਢੇ ਤੱਕ ਲੈ ਆਇਆ। ਉੱਥੇ ਲਾਗੇ ਮਾਹੀਗਰ ਮੱਛੀਆਂ ਫੜ ਰਹੇ ਸਨ। ਮਾਹੀਗੀਰਾਂ ਨੇ ਬਸੰਤ ਨੂੰ ਬਾਹਰ ਕੱਢਿਆ। ਇੱਕ ਮਾਲੀ, ਜੋ ਮਾਹੀਗਰਾਂ ਦਾ ਦੋਸਤ ਸੀ, ਬਸੰਤ ਨੂੰ ਆਪਣੇ ਘਰ ਲੈ ਆਇਆ। ਮਾਲੀ ਮਾਲਣ ਨੇ ਬਸੰਤ ਨੂੰ ਪੁੱਤਰ ਵਾਂਗ ਰੱਖ ਲਿਆ। ਉਧਰ ਚੰਦਰ ਬਦਨ ਸੌਦਾਗਰ ਨਾਲ ਵਾਪਸ ਮਿਸਰ ਆਈ। ਉਸਨੇ ਸੌਦਾਗਰ ਨੂੰ ਕਿਹਾ, ਜੇ ਬਸੰਤ ਇੱਕ ਸਾਲ ਵਿੱਚ ਨਾ ਆਇਆ ਤਾਂ ਮੈਂ ਤੇਰੇ ਨਾਲ ਵਿਆਹ ਕਰ ਲਵਾਂਗੀ। ਸੌਦਾਗਰ ਉਸ ਦੀ ਇਹ ਗੱਲ ਮੰਨ ਗਿਆ। ਜਦੋਂ ਬਸੰਤ ਨੂੰ ਪਤਾ ਲੱਗਾ ਕਿ ਚੰਦਰ ਬਦਨ ਵੀ ਉਸੇ ਸ਼ਹਿਰ ਵਿੱਚ ਹੈ, ਤਾਂ ਉਸਨੇ ਮਾਲਣ ਹੱਥ ਸੁਨੇਹਾ ਭੇਜਿਆ ਕਿ ਉਹ ਜਿਉਂਦਾ ਹੈ। ਇਹ ਸੁਣ ਕੇ ਚੰਦਰ ਬਦਨ ਬਹੁਤ ਹੀ ਖੁਸ਼ ਹੋਈ। ਬਸੰਤ ਨੇ ਚੰਦਨ ਨੂੰ ਤੇ ਆਪਣੇ ਭਰਾ ਰੂਪ ਨੂੰ ਮਿਲਣ ਲਈ ਇੱਕ ਯੋਜਨਾ ਬਣਾਈ। ਉਸਨੇ ਮਾਲਣ ਹੱਥ ਚੰਦਰ ਨੂੰ ਸੁਨੇਹਾ ਭੇਜਿਆ ਕਿ ਉਹ ਸੌਦਾਗਰ ਨੂੰ ਕਹੇ ਕਿ ਉਹ ਉਸ ਨਾਲ ਤਾਂ ਵਿਆਹ ਕਰਵਾਏਗੀ ਜੇ ਕੋਈ ਉਸ ਨੂੰ ਰਾਜੇ ਦੇ ਦਰਬਾਰ ਵਿੱਚ ਰੂਪ ਤੇ ਬਸੰਤ ਦੀ ਕਥਾ ਸੁਣਾਏਗਾ। ਸੌਦਾਗਰ ਬਹੁਤ ਖੁਸ਼ ਹੋਇਆ। ਉਸਨੇ ਜਾ ਕੇ ਰਾਜੇ ਰੂਪ ਕੋਲ ਬੇਨਤੀ ਕੀਤੀ। ਰੂਪ ਤਾਂ ਪਹਿਲਾਂ ਹੀ ਜਾਣਨਾ ਚਾਹੁੰਦਾ ਸੀ ਕਿ ਉਸ ਦੇ ਮਗਰੋਂ ਬਸੰਤ ਨਾਲ ਕੀ ਹੋਇਆ। ਉਸਨੇ ਸਾਰੇ ਸ਼ਹਿਰ ਵਿੱਚ ਐਲਾਨ ਕਰਵਾ ਦਿੱਤਾ ਕਿ ਜੋ ਵੀ ਰੂਪ ਤੇ ਬਸੰਤ ਦੀ ਕਥਾ ਰਾਜ ਦਰਬਾਰ ਵਿੱਚ ਸੁਣਾਏਗਾ, ਉਹ ਮੂੰਹੋਂ ਮੰਗਿਆ ਇਨਾਮ ਦਿੱਤਾ ਜਾਏਗਾ। ਬਸੰਤ ਨੇ ਮਾਲੀ ਨੂੰ ਸਮਝਾ ਕੇ ਰਾਜੇ ਰੂਪ ਕੋਲ ਭੇਜਿਆ। ਮਾਲੀ ਨੇ ਰੂਪ ਅੱਗੇ ਜਾ ਕੇ ਬੇਨਤੀ ਕੀਤੀ, ਰਾਜਾ ਜੀ, ਮੇਰੀ ਧੀ ਨੂੰ ਰੂਪ ਬਸੰਤ ਦੀ ਕਥਾ ਆਉਂਦੀ ਹੈ, ਪਰ ਉਹ ਤਾਂ ਸੁਣਾਵੇਗੀ ਜੇ ਉਸ ਨੂੰ ਡੋਲੀ ਵਿੱਚ ਬਿਠਾ ਕੇ ਪਰਦੇ ਵਿੱਚ ਦਰਬਾਰ ਲਿਆਂਦਾ ਜਾਵੇ। ਬਸੰਤ ਨੂੰ ਡਰ ਸੀ ਕਿ ਜੇ ਕੋਤਵਾਲ ਜਾਂ ਸੌਦਾਗਰ ਨੇ ਉਸ ਨੂੰ ਵੇਖ ਲਿਆ ਤਾਂ ਉਹ ਉਸ ਨੂੰ ਅੰਦਰ ਨਹੀਂ ਜਾਣ ਦੇਣਗੇ। ਰੂਪ ਨੇ ਮਾਲੀ ਦੀ ਬੇਨਤੀ ਮੰਨ ਲਈ। ਮਾਲਣ ਨੇ ਬਸੰਤ ਨੂੰ ਕੁੜੀਆਂ ਵਾਲੇ ਕੱਪੜੇ ਪਾ ਕੇ ਉਸ ਨੂੰ ਕੁੜੀ ਬਣਾਇਆ ਤੇ ਡੋਲੀ ਵਿੱਚ ਬਿਠਾ ਕੇ ਦਰਬਾਰ ਵਿੱਚ ਲੈ ਗਈ। ਰਾਜਾ ਰੂਪ ਸਿੰਘਾਸਣ ਤੇ ਸੀ। ਚੰਦਰ ਬਦਨ ਪਿੱਛੇ ਬੈਠੀ ਸੀ। ਦਰਬਾਰ ਵਿੱਚ ਕੋਤਵਾਲ, ਸੌਦਾਗਰ ਤੇ ਹੋਰ ਦਰਬਾਰੀ ਵੀ ਬੈਠੇ ਸਨ। ਬਸੰਤ ਨੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਇਹ ਹੈ ਰੂਪ ਤੇ ਬਸੰਤ ਦੀ ਕਥਾ। ਜਿਵੇਂ-ਜਿਵੇਂ ਕਹਾਣੀ ਵੱਧਦੀ ਗਈ, ਰੂਪ ਦੇ ਹੰਝੂ ਵਹਿਣ ਲੱਗੇ।
ਸਾਰੇ ਦਰਬਾਰ ਵਿੱਚ ਚੁੱਪ ਛਾ ਗਈ। ਬਸੰਤ ਨੇ ਜੋ ਜੋ ਉਸ ਨਾਲ ਹੋਇਆ, ਸਭ ਕੁਝ ਦੱਸਿਆ। ਬਸੰਤ ਨੇ ਸੌਦਾਗਰ, ਕੋਤਵਾਲ, ਚੌਕੀਦਾਰ ਸਾਰੇ ਬੇਨਕਾਬ ਕਰ ਦਿੱਤੇ। ਅਖੀਰ ਵਿੱਚ ਬਸੰਤ ਨੇ ਕਿਹਾ, "ਰਾਜਨ, ਸੱਚ ਦੀ ਜਿੱਤ ਹੁੰਦੀ ਹੈ। ਜਿਹੜਾ ਬਸੰਤ ਡੁੱਬਿਆ ਸੀ, ਉਹ ਅਜੇ ਵੀ ਜਿਉਂਦਾ ਹੈ ਤੇ ਅੱਜ ਇਹ ਕਥਾ ਸੁਣਾ ਰਿਹਾ ਹੈ।" ਇਹ ਕਹਿ ਕੇ ਉਸਨੇ ਪਰਦਾ ਹਟਾ ਦਿੱਤਾ। ਰਾਜਾ ਰੂਪ ਸਿੰਘਾਸਣ ਤੋਂ ਉੱਠਿਆ, ਦੌੜਿਆ ਤੇ ਬਸੰਤ ਨੂੰ ਗਲ ਲਾ ਲਿਆ। ਦੋਵੇਂ ਭਰਾ ਰੋ ਪਏ। ਸਾਰਾ ਦਰਬਾਰ ਭਾਵੁਕ ਹੋ ਗਿਆ। ਚੰਦਰਬਦਨ ਆਈ, ਤਿੰਨੇ ਮਿਲੇ ਤੇ ਸਾਰਾ ਰਾਜ ਖੁਸ਼ੀ ਨਾਲ ਗੂੰਜ ਉੱਠਿਆ। ਰਾਜੇ ਰੂਪ ਨੇ ਆਦੇਸ਼ ਦਿੱਤਾ, "ਦੀਪਮਾਲਾ ਕਰੋ, ਦਾਨ ਦਵੋ, ਸੱਚ ਦੀ ਜਿੱਤ ਹੋ ਗਈ ਹੈ।" ਇਸ ਮਗਰੋਂ ਦੋਵੇਂ ਭਰਾ ਆਪਣੇ ਪਿਤਾ ਨੂੰ ਮਿਲਣ ਸੰਗਲਾ ਦੀਪ ਗਏ। ਉਹਨਾਂ ਦਾ ਪਿਤਾ ਖੜਗਸੈਨ ਬੁੱਢਾ ਹੋ ਚੁੱਕਾ ਸੀ। ਉਸਨੇ ਬਸੰਤ ਨੂੰ ਸੰਗਲਾ ਦੀਪ ਦਾ ਰਾਜ ਦਿੱਤਾ ਤੇ ਆਪ ਤਪੱਸਿਆ ਕਰਨ ਜੰਗਲਾਂ ਵਿੱਚ ਚਲਾ ਗਿਆ ਅਤੇ ਇਸ ਤਰ੍ਹਾਂ ਰੂਪ ਤੇ ਬਸੰਤ ਦੀ ਕਹਾਣੀ ਸਾਬਤ ਕਰ ਗਈ: ਝੂਠ ਕਦੇ ਨਹੀਂ ਟਿਕਦਾ, ਸੱਚ ਹਮੇਸ਼ਾ ਉੱਠਦਾ ਹੈ।